ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣ ਲੱਗੇ ਹਾਂ ਕੱਚੇ ਅੰਬੀਆਂ ਦੀ ਚਟਨੀ, ਜਿਹਦੇ ਵਾਸਤੇ ਆਪਾਂ ਨੇ ਕੱਚੇ ਅੰਬ ਲੈ ਲਏ, ਲਸਣ ਲੈ ਲਿਆ, jeera ਲੈ ਲਿਆ ਤੇ ਲਾਲ ਮਿਰਚ ਲੈ ਲਈ ਦਰਦੜੀ। ਚਲੋ ਜੀ, ਹੁਣ ਆਪਾਂ ਅੰਬੀਆਂ ਨੂੰ ਛਿੱਲ ਲੈਂਦੇ ਹਾਂ। ਲਓ ਜੀ, ਅੰਬੀਆਂ ਨੂੰ ਆਪਾਂ ਛਿੱਲ ਰਹੇ ਹਾਂਗੇ। ਇਸ ਤਰੀਕੇ ਨਾਲ ਆਪਾਂ ਅੰਬੀਆਂ ਨੂੰ ਛਿੱਲ ਲਵਾਂਗੇ, ਉੱਪਰ ਉਹਦਾ ਛਿਲਕਾ ਲਾ ਲਵਾਂਗੇ। ਤੇ ਅੰਬੀਆਂ ਆਪਾਂ ਛਿੱਲ ਲਈਆਂ ਤੇ ਹੁਣ ਇਹਨਾਂ ਨੂੰ ਕੱਟ ਦੇਵਾਂਗੇ। ਲਓ ਜੀ, ਇਸ ਤਰੀਕੇ ਨਾਲ ਆਪਾਂ ਕੱਟ ਦੇਵਾਂਗੇ। ਵਿੱਚ ਜਿਹੜੀ ਇਹਦੀ ਗੁਠਲੀ ਆ ਉਹਨੂੰ ਆਪਾਂ ਬਾਹਰ ਕੱਢ ਦੇਵਾਂਗੇ। ਗੁਠਲੀ ਨੂੰ ਆਪਾਂ ਬਾਹਰ ਕੱਢ ਦੇਵਾਂਗੇ ਤੇ ਇਸ ਤਰੀਕੇ ਨਾਲ ਆਪਾਂ ਅੰਬੀ ਨੂੰ ਕੱਟ ਦੇਵਾਂਗੇ ਜੀ। ਆਪਾਂ ਗੈਸ ਤੇ ਪੈਨ ਧਰ ਲਵਾਂਗੇ ਤੇ ਪਾਣੀ ਨੂੰ ਆਪਾਂ ਸੁਕਾ ਲਵਾਂਗੇ ਪਹਿਲਾਂ। ਲਓ ਜੀ, ਥੋੜਾ ਜਿਹਾ ਆਪਾਂ ਸਰਸੋਂ ਦਾ ਤੇਲ ਪਾ ਲਵਾਂਗੇ। ਆਪਾਂ jeera ਪਾ ਦੇਵਾਂਗੇ। ਜੀਰੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ ਤੇ ਇਹਦੇ ਵਿੱਚ ਆਪਾਂ ਲਸਣ ਨੂੰ ਐਡ ਕਰ ਦੇਵਾਂਗੇ। ਇਹਨਾਂ ਨੂੰ ਆਪਾਂ ਭੁੰਨ ਲਵਾਂਗੇ, ਸੇਕ ਲਵਾ ਲਵਾਂਗੇ ਥੋੜਾ ਥੋੜਾ। ਤੇ ਹੁਣ ਇਹਦੇ ਵਿੱਚ ਆਪਾਂ ਦਰੜੀ ਮਿਰਚ ਵੀ ਪਾ ਦੇਵਾਂਗੇ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਭੁੰਨ ਲਵਾਂਗੇ। ਆਪਣਾ ਲਸਣ, ਮਿਰਚ ਤੇ jeera ਭੁੰਨਿਆ ਗਿਆ। ਹੁਣ ਇਹਨੂੰ ਆਪਾਂ ਪਲੇਟ ਵਿੱਚ ਬਾਹਰ ਕੱਢ ਲਵਾਂਗੇ। ਲਓ ਜੀ, ਆਪਾਂ ਕੱਢ ਲਿਆ। ਲਓ ਜੀ, ਆਪਾਂ ਵਿੱਚ ਹਰੀ ਮਿਰਚ ਵੀ ਭੁੰਨ ਲਵਾਂਗੇ ਚੰਗੀ ਤਰੀਕੇ ਨਾਲ। ਹਰੀ ਮਿਰਚ ਭੁੰਨੀ ਗਈ ਤੇ ਹੁਣ ਇਸ ਨੂੰ ਆਪਾਂ ਬਾਹਰ ਕੱਢ ਲਵਾਂਗੇ। ਹੁਣ ਆਪਾਂ ਜਿਹੜਾ ਭੁੰਨੇ ਸੀਗੀਆਂ ਮਿਰਚਾਂ ਉਹ ਵਿੱਚ ਐਡ ਕਰ ਲਾਂਗੇ, ਲਸਣ ਵਗੈਰਾ jeera ਵਿੱਚ ਐਡ ਕਰ ਲਵਾਂਗੇ ਤੇ ਇਸ ਤੋਂ ਉੱਪਰ ਇਹਦੇ ਵਿੱਚ ਆਪਾਂ ਅੰਬੀਆਂ ਐਡ ਕਰ ਲਵਾਂਗੇ। ਤੇ ਹੁਣ ਇਸ ਨੂੰ ਕਵਰ ਕਰਕੇ ਆਪਾਂ ਮਿਕਸਚਰ ਵਿੱਚ ਗ੍ਰਾਈਂਡ ਕਰ ਲਵਾਂਗੇ ਜੀ। ਨਮਕ ਵੀ ਪਾ ਲਵਾਂਗੇ ਆਪਾਂ ਸਵਾਦ ਅਨੁਸਾਰ, ਜਿੰਨਾ ਕੁ ਤੁਹਾਨੂੰ ਸਵਾਦ ਲੱਗਦਾ ਉਨਾ ਕੁ ਤੁਸੀਂ ਨਮਕ ਪਾ ਸਕਦੇ ਹੋ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਮਿਕਸੀ ਵਿੱਚ ਗ੍ਰਾਈਂਡ ਕਰ ਲਵਾਂਗੇ। ਲਓ ਜੀ, ਆਪਣੇ ਚੰਗੀ ਤਰ੍ਹਾਂ ਮਿਕਸੀ ਵਿੱਚ ਗ੍ਰਾਈਂਡ ਕਰ ਲਿਆ ਤੇ ਹੁਣ ਇਹਨੂੰ ਆਪਾਂ ਪਾਉਣੇ ਆ ਫਾਈਨ ਵਿੱਚ। ਲਓ ਜੀ, ਤੇਲ ਆਪਣਾ ਪਹਿਲਾਂ ਹੀ ਪਾਇਆ ਹੋਇਆ ਤੇ ਹੁਣ ਇਸ ਨੂੰ ਆਪਾਂ ਥੋੜਾ ਜਿਹਾ ਭੁੰਨ ਲਵਾਂਗੇ ਤਾਂ ਕਿ ਜੋ ਇਹਦਾ ਮਾੜਾ ਮੋਟਾ ਕੱਚਾਪਣ ਰਹਿੰਦਾ ਉਹ ਦੂਰ ਹੋ ਸਕੇ। ਆਪਾਂ ਥੋੜੀ ਚੀਨੀ ਵੀ ਐਡ ਕਰ ਦਾਂਗੇ ਸਵਾਦ ਅਨੁਸਾਰ ਤਾਂ ਕਿ ਜੋ ਆਪਣੇ ਜੋ ਖੱਟਾਪਣ ਆ ਉਹ ਦੂਰ ਹੋ ਸਕੇ।
ਲਓ ਜੀ, ਹੁਣ ਇਹਨੂੰ ਆਪਾਂ ਮਿਕਸ ਕਰ ਲੈਣੇ ਆ ਚਮਚੇ ਦੀ ਮਦਦ ਨਾਲ। ਲਓ ਜੀ, ਤੁਸੀਂ ਦੇਖ ਸਕਦੇ ਹੋਗੇ ਚਟਨੀ ਆਪਣੀ ਭੁੰਨੀ ਗਈ। 2-3 ਕੁ ਮਿੰਟ ਇਹਨੂੰ ਆਪਾਂ ਹੋਰ ਭੁੰਨਾਂਗੇ। ਲਓ ਜੀ, ਚਟਨੀ ਆਪਣੀ ਭੁੰਨੀ ਗਈ ਪ੍ਰੋਪਰ ਤਰੀਕੇ ਨਾਲ। ਹੁਣ ਇਹਨੂੰ ਆਪਾਂ ਬਾਉਲ ਵਿੱਚ ਕੱਢ ਲੈਂਦੇ ਆ। ਲਓ ਜੀ, ਆਪਣੀ ਅੰਬੀਆਂ ਦੀ ਚਟਨੀ ਬਣ ਕੇ ਤਿਆਰ ਹੈ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।